ਇਹ ਬਰਨਾਲਾ ਸ਼ਹਿਰ ਦਾ ਨਾਨਕਸਰ ਰੋਡ ਹੈ। ਇੱਥੇ ਬੋਰਡ ਲੱਗਿਆ ਹੋਇਆ ਹੈਗਾ, ਮਿਨੀ ਸਕੱਤਰੇਤ ਬਰਨਾਲਾ ਸਿਟੀ, ਬਾਜਾਖਾਨਾ ਸੱਠ ਕਿਲੋਮੀਟਰ, ਮੋਗਾ ਸੱਤਰ ਕਿਲੋਮੀਟਰ। ਜਿਹੜੇ ਪਿਛਲੇ ਦਿਨੀ ਹੜ੍ਹ ਆਏ ਸੀਗੇ, ਹੜ੍ਹਾਂ ਕਾਰਨ ਜ਼ਿਆਦਾ ਕਰਕੇ ਸੜਕਾਂ ਖਰਾਬ ਹੋ ਗਈਆਂ ਸੀਗੀਆਂ। ਜਿਹੜੇ ਪੁਲ ਵਗੈਰਾ ਸੀਗੇ, ਉਹ ਵਿੱਚ ਵਿਚਾਲੋਂ ਟੁੱਟਣ ਕਰਕੇ ਜਿਹੜੇ ਉਹਨਾਂ ਦੇ ਰਸਤੇ ਬੰਦ ਹੋ ਗਏ ਸੀਗੇ। ਇਹ ਤੁਹਾਨੂੰ ਦਿਖਾ ਰਿਹਾ ਗਾ ਮੈਂ, ਨਾਨਕਸਰ ਰੋਡ ਹੈ ਇਹ। I T I ਚੌਂਕ ਤੋਂ ਨਾਨਕਸਰ ਰੋਡ ਹੈ। ਜਿਹੜਾ ਟ੍ਰੈਫਿਕ ਹੈ, ਸਾਰਾ ਟ੍ਰੈਫਿਕ ਹੈ ਜਿਹੜਾ, ਉਹ ਪੁਲ ਬੰਦ ਹੋਣ ਕਰਕੇ ਬਾਜ਼ਾਰ ਵਿੱਚ ਦੀ ਜਿਹੜੇ ਸਾਧਨ ਨੇਗੇ ਉਹ ਲੰਘ ਰਹੇ ਨੇਗੇ। ਪਰ ਸਟੇਟ ਵਾਰਡੀ ਭੋਲਾ ਸਿੰਘ ਵਿਰਕ ਵੱਲੋਂ ਵੀ ਇਹ ਮੁੱਦਾ ਚੁੱਕਿਆ ਗਿਆ ਸੀਗਾ ਵੀ ਜਿਹੜੀ ਕੰਪਨੀ ਨੇ ਪੁਲ ਬਣਾਇਆ ਵੀ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਕਾਰਵਾਈ ਕਿਉਂ ਹੋਣੀ ਚਾਹੀਦੀ ਹੈ? ਵੀ ਉਹਨਾਂ ਨੇ ਕੋਈ ਘਟੀਆ ਮਟੀਰੀਅਲ ਵਰਤਿਆ ਜਾਂ ਜਿਹੜਾ ਪੁਲ ਬੰਦ ਹੋਣ ਕਰਕੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਡੇ ਸਾਹਮਣੇ ਆ, ਦੇਖੋ ਆਹ ਪੁਲ ਹੈ, ਇੱਥੇ ਪੁਲਿਸ ਨੇ ਬੈਰੀਕੇਡ ਲਾਏ ਹੋਏ ਨੇ, ਉੱਧਰੋਂ ਗੱਡੀ ਆ ਰਹੀ ਹੈ। ਜਿਹੜਾ ਰਸਤਾ ਹੈ ਇਹ ਵਨ ਵੇ ਹੈ, ਜਦੋਂ ਕਿ ਟੂ ਵੇ ਤਾਂ ਬੰਦ ਹੋਣਾ ਹੀ ਹੈਗਾ ਜਦੋਂ ਰਸਤੇ ਬੰਦ ਪਏ ਨੇਗੇ। ਆਹ ਗੱਡੀ ਲੰਘ ਰਹੀ ਆ, ਪੁਲਿਸ ਨੇ ਬੈਰੀਕੇਡ ਵੀ ਲਾਏ ਹੋਏ ਨੇਗੇ, ਆਹ ਪੱਥਰ ਵੀ ਪਿਆ ਹੈਗਾ। ਆਹ ਰਸਤਾ ਇੱਕ ਪਾਸਾ ਖੋਲ੍ਹ ਤਾਂ ਦਿੱਤਾ ਗਿਆ, ਪਰ ਜੋ ਇਹ ਪੱਥਰ ਪਿਆ ਹੈਗਾ ਇਹਦੇ ਨਾਲ ਨੁਕਸਾਨ ਵੀ ਹੈ, ਇਹਦੇ ਨਾਲ ਵੱਡਾ ਨੁਕਸਾਨ ਵੀ ਹੋ ਸਕਦਾ। ਦੇਖੋ, ਤੁਸੀਂ ਦੇਖ ਸਕਦੇ ਹੋਗੇ, ਦੇਖੋ ਪੱਥਰ ਤੋਂ ਬਚ ਕੇ ਜਿਹੜਾ ਇਹ ਰਸਤਾ ਪਤਾ ਨਹੀਂ ਕਿਉਂ ਖੋਲ੍ਹਿਆ ਗਿਆ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਬੈਰੀਕੇਡ ਲਾ ਕੇ ਰਸਤਾ ਬੰਦ ਕੀਤਾ ਗਿਆ। ਕਾਫੀ ਦਿਨਾਂ ਤੋਂ ਇਹ ਰਸਤਾ ਬੰਦ ਹੈ। ਪ੍ਰਸ਼ਾਸਨ ਵੱਲੋਂ ਵੀ ਕਿਹਾ ਸੀਗਾ ਵੀ ਕੁਛ ਕੁ ਦਿਨਾਂ ਤੱਕ ਜਿਹੜਾ ਇਹ ਰਸਤਾ ਖੋਲ੍ਹ ਦਿੱਤਾ ਜਾਵੇਗਾ, ਪਰ ਇਹ ਰਸਤਾ ਹਾਲੇ ਬੰਦ ਹੈ। ਤੁਹਾਨੂੰ ਅੱਗੇ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਵੀ ਕਿੱਥੋਂ ਕੀ ਹੋਇਆਗਾ। ਇਹ ਬਾਜਾਖਾਨਾ ਨੂੰ ਰੋਡ ਜਾ ਰਿਹਾ ਹੈਗਾ। ਜਿਹੜੇ ਲੋਕ ਨੇਗੇ, ਚਾਹੇ ਰਸਤਾ ਖਰਾਬ ਹੀ ਹੈ, ਪਰ ਉਹ ਰਿਸਕ ਲੈਣ ਤੋਂ ਨਹੀਂ ਡਰ ਰਹੇ। ਆਹ ਦੇਖੋ ਤੁਸੀਂ, ਇਹ ਰੋਡ ਜਿਉਂ ਦਾ ਤਿਉਂ ਚੱਲ ਰਿਹਾ ਹੈਗਾ। ਪ੍ਰਸ਼ਾਸਨ ਨੂੰ ਵੀ ਪਤਾ ਹੈਗਾ ਵੀ ਲੋਕ ਨਹੀਂ ਟਿਕ ਰਹੇ, ਪਰ ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰਬੰਧ ਨੇ ਕੱਚੇ ਕੀਤੇ ਗਏ ਨੇਗੇ। ਜਦੋਂ ਕਿ ਪਤਾ ਹੈਗਾ ਵੀ ਪੁਲ ਇਹ ਬੰਦ ਹੈ, ਵੀ ਕੋਈ ਵੱਡਾ ਹਾਦਸਾ ਹੋ ਸਕਦਾ, ਤਾਂ ਉਹਨੂੰ ਪੱਕੇ ਤੌਰ 'ਤੇ ਬੈਰੀਕੇਡ ਲਾ ਲਓ, ਪੱਥਰ ਲਾ ਲਓ, ਉਹਨੂੰ ਲਾ ਦੇਣੇ ਚਾਹੀਦੇ ਨੇਗੇ। ਜਦੋਂ ਠੀਕ ਹੋਊਗਾ ਉਦੋਂ ਦੇਖਿਆ ਜਾਊਗਾ। ਇਹ ਜਿਹੜਾ ਰੋਡ ਹੈ, ਇਹ ਬਾਜਾਖਾਨਾ ਰੋਡ ਹੈ, ਜਿਹੜਾ ਇਹ ਪੁਲ ਸਾਬਕਾ ਮੁੱਖ ਮੰਤਰੀ ਸਰਜੀਤ ਬਰਨਾਲਾ ਜੀ ਦੀ ਕੋਠੀ ਦੇ ਅੱਗੋਂ ਦੀ ਗੁਜ਼ਰਦਾ ਹੈਗਾ। ਇਹ ਵੱਡਾ ਪੁਲ ਹੈਗਾ, ਲੰਬਾ ਪੁਲ ਹੈ। ਦੇਖੋ ਗੱਡੀਆਂ ਆ ਰਹੀਆਂ ਨੇਗੀਆਂ। ਜਾ ਕੇ ਮੌਕਾ ਦੇਖਣ ਦੀ ਕੋਸ਼ਿਸ਼ ਕਰ ਦਿਆਂਗੇ ਵੀ ਜਿਹੜਾ ਇਹ ਪੁਲ ਹੈ ਚਲਾ ਦਿੱਤਾ ਗਿਆ ਜਾਂ ਠੀਕ ਕਰ ਦਿੱਤਾ ਗਿਆ, ਕੀ ਕਰ ਦਿੱਤਾ ਗਿਆ। ਜੇ ਠੀਕ।